ਕੰਮ ਦਾ ਟੈਲੈਂਟ ਹੋਣਾ ਚਾਹੀਦਾ, ਬਾਕੀ ਤਾਂ ਸਾਰੀਆਂ ਚੀਜ਼ਾਂ ਬਾਅਦ ਚ ਆ, ਉਹ ਤਾਂ ਸਮੇਂ ਦੇ ਮੁਤਾਬਿਕ ਹੁੰਦੀਆਂ ਰਹਿਣੀਆਂ, ਬਟ ਜਿਹੜੀ ਸਕਿੱਲ ਆ, ਜਿਹੜਾ ਤੁਹਾਡਾ ਵਰਕ ਆ, ਉਹ ਸਾਰੀ ਉਮਰ ਤੁਹਾਡੇ ਨਾਲ ਚੱਲਣਾ, ਤੁਸੀਂ ਉਹਦੇ ਤੋਂ ਹੀ ਪਹਿਚਾਣੇ ਜਾਓਗੇ। ਜੇ ਆਪਾਂ ਆਪਣੇ ਕੰਮ ਦੇ ਨਾਲ ਨਾਲ ਸੋਸ਼ਲ ਮੀਡੀਆ ਨੂੰ ਆਪਣੇ ਕੰਮ ਦੇ ਵਿੱਚ ਐਡ ਕਰੀਏ, ਹੈ ਨਾ, ਤੇ ਮੀਨਜ਼ ਕੁੜੀਆਂ ਆਪਣੀ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਮਦਦ ਕਰ ਸਕਦੀਆਂ। ਮੈਂ ਸੋਸ਼ਲ ਮੀਡੀਆ 'ਤੇ ਦੇਖਦੀ ਹਾਂ ਬਹੁਤ ਕੁੜੀਆਂ, ਕੋਈ ਆਪਣਾ ਦਿੱਲੀ 'ਚ ਕਿੰਨੀ ਕੁੜੀ ਫੇਮਸ ਹੋਈ ਆ ਵੜਾ ਪਾਓ ਵਗੈਰਾ, ਹੁਣ ਇੱਥੇ ਵੀ ਇੱਕ ਕੁੜੀ ਗੋਲ ਗੱਪੇ ਬਣਾ ਰਹੀ ਹੈ, ਕੋਈ ਟਿੱਕੀਆਂ ਲਗਾ ਰਿਹਾ, ਕੋਈ ਮਤਲਬ ਬਹੁਤ ਵਧੀਆ ਕੰਮ ਕਰ ਰਹੀਆਂ। ਸੋ ਉਹਨਾਂ ਦੇ ਕੰਮ ਦੇ ਵਿੱਚ ਮਦਦ ਕਰ ਰਿਹਾ ਆ ਸੋਸ਼ਲ ਮੀਡੀਆ ਹੁਣ ਦੇ ਟਾਈਮ।
ਫਿਲਮਾਂ ਦੇ ਵਿੱਚ ਤਾਂ ਨਹੀਂ ਹੈਗਾ ਕਿ ਫਿਲਮਾਂ 'ਚ ਐਂਟਰੀ ਕਰਨੀ?
ਨਹੀਂ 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 ਨਹੀਂ, ਫਿਲਮਾਂ 'ਚ ਕੋਈ ਐਂਟਰੀ ਨਹੀਂ। ਆਪਣਾ ਫੈਮਿਲੀ ਪਿਆਰ ਆ, ਵੀਰੇ ਹੁਣੇ ਦੇ ਨਾਲ ਕਲੋਜ਼ ਆ ਆਪਾਂ, ਸੋ ਉਹਨਾਂ ਨੇ ਇਨਵਾਈਟ ਕੀਤਾ ਸੀਗਾ ਤੋਂ ਆਪਾਂ ਮੂਵੀ ਦੇ ਪ੍ਰੀਮੀਅਰ ਤੇ ਆਏ।
ਫਿਲਮ ਦੇਖਣ ਆਏ ਨੇ। ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਹਰ ਕਿਤੇ ਜਿਹੜੇ ਕੁੜੀਆਂ ਨੂੰ ਵੀ ਸੇਧ ਦਿੰਦੇ ਨੇ ਤੇ ਪੂਰੇ ਮਸ਼ਹੂਰ ਹੈਗੇ ਨੇ, Brown Kudi ਨਾਂ ਤੇ ਇਹਨਾਂ ਦੇ ਪੇਜ ਹੈਗੇ ਨੇ, ਤਾਂ ਜਿਹੜੇ ਹੱਥੀਂ ਮਿਹਨਤ ਕਰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਛੋਟੇ ਵਾਲੇ ਕਿ ਵੱਡੇ ਵਾਲੇ ਹੋ?
ਮੈਂ ਵੱਡੀ ਆ, ਉਹ ਮੇਰਾ ਬੇਟਾ ਆ।
ਅੱਛਾ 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 ਅੱਛਾ।
ਹਾਂਜੀ।
ਤੇ ਅੱਜ ਫਿਲਮ ਇੰਡਸਟਰੀ ਨਾਲ, ਚਲੋ ਤੁਸੀਂ ਵੀ ਇੰਡਸਟਰੀ ਨਾਲ ਇੱਕ ਹਿਸਾਬ ਨਾਲ ਜੁੜੇ ਹੋਏ ਹੋ, ਸਾਰਾ ਦਿਨ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਤੇ ਕਿਵੇਂ ਲੱਗੀ ਫਿਲਮ?
ਫਿਲਮ ਬਹੁਤ ਵਧੀਆ ਆ। ਮਨੀ ਧਾਲੀਵਾਲ ਵੀਰਾ ਸਾਡੇ ਏਰੀਏ ਦਾ, ਸਾਡੇ ਫਿਲੌਰ ਤੋਂ ਆ, ਸਾਡੇ ਲੋਕਲ ਆ, ਸੋ ਬਹੁਤ ਪਿਆਰ ਆ ਉਹਨਾਂ ਦਾ ਵੀਰੇ ਦੇ ਹੁਣਾਂ ਦੇ ਨਾਲ, ਤਾਂ ਬਹੁਤ ਵਧੀਆ ਮੂਵੀ ਆ, ਸੋਹਣੀ ਮੂਵੀ ਆ। ਰਣਜੀਤ ਬਾਵਾ ਦੀ ਐਕਟਿੰਗ ਬਹੁਤ ਸੋਹਣੀ ਆ, ਮਤਲਬ ਸਾਰੀ ਸਟਾਰ ਕਾਸਟ ਦੀ ਐਕਟਿੰਗ ਬਹੁਤ ਸੋਹਣੀ ਆ, ਵਧੀਆ ਸਟੋਰੀ ਬਹੁਤ ਵਧੀਆ ਆ, ਸੌਂਗਸ ਵਗੈਰਾ ਸਾਰੇ ਵਧੀਆ।
ਤੁਸੀਂ ਇੱਥੇ ਰਹਿੰਦੇ ਕੋਈ ਸਪੈਸ਼ਲ ਆਏ ਹੋ ਉੱਥੋਂ?
ਨਹੀਂ, ਮੈਂ ਸਪੈਸ਼ਲ ਆਈ ਆ।
ਸਪੈਸ਼ਲ ਦੇਖਣ ਆਏ ਹੋ। ਕਿਤੇ ਆਣਾ ਸਮੇਂ ਤਾਂ ਨਹੀਂ, ਫਿਲਮਾਂ ਦੇ ਵਿੱਚ ਤਾਂ ਨਹੀਂ ਹੈਗਾ ਕਿ ਫਿਲਮਾਂ 'ਚ ਐਂਟਰੀ ਕਰਨੀ?
ਹਾਂਜੀ ਹਾਂਜੀ। ਨਹੀਂ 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 ਨਹੀਂ, ਫਿਲਮਾਂ 'ਚ ਕੋਈ ਐਂਟਰੀ ਨਹੀਂ। ਆਪਣਾ ਫੈਮਿਲੀ ਪਿਆਰ ਆ, ਵੀਰੇ ਹੁਣੇ ਦੇ ਨਾਲ ਕਲੋਜ਼ ਆ ਆਪਾਂ, ਸੋ ਉਹਨਾਂ ਨੇ ਇਨਵਾਈਟ ਕੀਤਾ ਸੀਗਾ ਤੋਂ ਆਪਾਂ ਮੂਵੀ ਦੇ ਪ੍ਰੀਮੀਅਰ ਤੇ ਆਏ। ਹਾਂਜੀ।
ਤੁਸੀਂ ਅਕਸਰ ਜਿਹੜੀ ਤੁਹਾਡੀ ਮਿਹਨਤ ਕਰਦੇ ਦੀ ਵੀਡੀਓ ਲੋਕ ਦੇਖਦੇ ਨੇ, ਤੁਹਾਡੇ ਤੋਂ ਕਈ ਸਿੱਖਦੇ ਵੀ ਹੈਗੇ ਨੇ, ਜਿੰਨਾ ਜਿੰਨਾ ਤੁਸੀਂ ਹੈਵੀ ਕੰਮ ਕਰਦੇ ਹੋ, ਲੋਕਾਂ ਤੱਕ, ਕੁੜੀਆਂ ਤੱਕ ਵੀ ਬਹੁਤ ਵੱਡੀ ਸੇਧ ਜਾਂਦੀ ਹੈ।
ਮੈਂ ਵੈਸੇ ਤਾਂ ਮੈਂ ਆਪਣਾ ਕੰਮ ਕਰਦੀ ਹਾਂ, ਬਟ ਜੇ ਆਪਾਂ ਕੰਮ ਕਰਦੇ ਕਰਦੇ ਆਪਾਂ ਕੁੜੀਆਂ ਜੇ ਲੱਗਦਾ ਸੋਸ਼ਲ ਮੀਡੀਆ ਦੇ ਉੱਤੇ ਵੀ ਆਪਾਂ ਉਹਨਾਂ ਨੂੰ ਸੇਧ ਦੇ ਰਹੇ ਹਾਂ ਤਾਂ ਉਹ ਬਹੁਤ ਵਧੀਆ ਗੱਲ ਆ। ਅਤੇ ਮੈਂ ਤਾਂ ਖੁਦ ਚਾਹੁੰਦੀ ਹਾਂ ਕਿ ਜੇ ਆਪਾਂ ਆਪਣੇ ਕੰਮ ਦੇ ਨਾਲ ਨਾਲ ਸੋਸ਼ਲ ਮੀਡੀਆ ਨੂੰ ਆਪਣੇ ਕੰਮ ਦੇ ਵਿੱਚ ਐਡ ਕਰੀਏ, ਹੈ ਨਾ, ਅਤੇ ਮੀਨਜ਼ ਕੁੜੀਆਂ ਆਪਣੀ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਮਦਦ ਕਰ ਸਕਦੀਆਂ, ਤਾਂ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ ਆ।
ਇੱਕ ਵਾਰੀ ਮਤਲਬ ਉਹ ਹੁੰਦਾ ਇੱਕ ਝਾਕਾ ਜਿਹਾ ਹੁੰਦਾ ਜਾਂ ਬੰਦਾ ਪੰਜਾਬੀ 'ਚ ਕਹਿ ਰਿਹਾ, ਕਈ ਵਾਰੀ ਕੋਈ ਮਖੌਲ ਨਾ ਕਰੇ ਉਹ ਚੀਜ਼ਾਂ ਤੇ। ਆਪਾਂ ਜਿਹੜਾ ਟੈਲੈਂਟ ਹੈਗਾ ਜੇਕਰ ਸਾਹਮਣੇ ਲਿਆਵਾਂਗੇ, ਉਹ ਟੈਲੈਂਟ ਲੋਕਾਂ ਤੱਕ ਜਾਏਗਾ, ਲੋਕ ਆਪਣੇ ਨਾਲ ਜੁੜਨਗੇ।
ਕੰਮ ਦਾ ਟੈਲੈਂਟ ਹੋਣਾ ਚਾਹੀਦਾ, ਬਾਕੀ ਤਾਂ ਸਾਰੀਆਂ ਚੀਜ਼ਾਂ ਬਾਅਦ ਚ ਆ, ਉਹ ਤਾਂ ਸਮੇਂ ਦੇ ਮੁਤਾਬਿਕ ਹੁੰਦੀਆਂ ਰਹਿਣੀਆਂ, ਬਟ ਜਿਹੜੀ ਸਕਿੱਲ ਆ, ਜਿਹੜਾ ਤੁਹਾਡਾ ਵਰਕ ਆ, ਉਹ ਸਾਰੀ ਉਮਰ ਤੁਹਾਡੇ ਨਾਲ ਚੱਲਣਾ, ਤੁਸੀਂ ਉਹਦੇ ਤੋਂ ਹੀ ਪਹਿਚਾਣੇ ਜਾਓਗੇ। ਸੋ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਕੁੜੀਆਂ ਸੋਸ਼ਲ ਮੀਡੀਆ ਯੂਜ਼ ਕਰਦੀਆਂ ਆ, ਉਹ ਇੱਕ ਤਾਂ ਆਪਣੀ ਹੁੰਦੀ ਆ ਸੋਸ਼ਲ ਲਾਈਫ, ਉਹ ਠੀਕ ਆ, ਇੱਕ ਜਿਹੜਾ ਆਪਾਂ ਹੁੰਦਾ ਵੀ ਆਪਾਂ ਆਪਣੀ ਕਿਰਤ, ਆਪਣਾ ਕੰਮ ਵੀ ਆਪਣਾ ਹਾਰਡ ਵਰਕ ਆਪਾਂ ਉਹ ਵੀ ਆਪਣਾ ਸੋਸ਼ਲ ਮੀਡੀਆ ਦੇ ਥਰੂ ਦਿਖਾ ਸਕਦੇ ਹਾਂ ਕਿ ਜਿਹੜੀਆਂ ਬਾਕੀ ਕੁੜੀਆਂ ਆ ਕੁਝ ਕਰਨ ਤੋਂ ਡਰ ਰਹੀਆਂ ਆ, ਵੀ ਉਹ ਅੱਗੇ ਆਉਣਗੀਆਂ, ਵੀ ਉਹਨਾਂ ਦੇ ਵਿੱਚ ਥੋੜ੍ਹੀ ਹੁੰਦੀ ਨਾ ਸ਼ਰਮ ਸੰਗ, ਉਹ ਖਤਮ ਹੋ ਜੂਗੀ। ਹੁਣ ਤੁਸੀਂ ਮੈਂ ਸੋਸ਼ਲ ਮੀਡੀਆ ਤੇ ਦੇਖਦੀ ਹਾਂ ਬਹੁਤ ਕੁੜੀਆਂ, ਕੋਈ ਆਪਣਾ ਦਿੱਲੀ 'ਚ ਕਿੰਨੀ ਕੁੜੀ ਫੇਮਸ ਹੋਈ ਆ ਵੜਾ ਪਾਓ ਵਗੈਰਾ। ਹੁਣ ਇੱਥੇ ਵੀ ਇੱਕ ਕੁੜੀ ਗੋਲ ਗੱਪੇ ਬਣਾ ਰਹੀ ਹੈ, ਕੋਈ ਟਿੱਕੀਆਂ ਲਗਾ ਰਿਹਾ, ਕੋਈ ਮਤਲਬ ਬਹੁਤ ਵਧੀਆ ਕੰਮ ਕਰ ਰਹੀਆਂ। ਸੋ ਉਹਨਾਂ ਦੇ ਕੰਮ ਦੇ ਵਿੱਚ ਮਦਦ ਕਰ ਰਿਹਾ ਆ ਸੋਸ਼ਲ ਮੀਡੀਆ ਹੁਣ ਦੇ ਟਾਈਮ 'ਚ।
ਤੁਸੀਂ ਤਿੰਨ ਸਿਸਟਰ ਹੋ?
ਅਸੀਂ ਚਾਰ।
ਅੱਛਾ, ਚਾਰ ਸਿਸਟਰ ਤੇ ਬ੍ਰਦਰ ਵੀ?
ਨਹੀਂ, ਬ੍ਰਦਰ ਦੀ ਕੋਈ।
ਅੱਛਾ, ਚਾਰੇ ਭੈਣਾਂ।
ਹਾਂਜੀ, ਚਾਰੇ।
ਤਿੰਨ ਭੈਣਾਂ ਤਾਂ ਤੁਹਾਨੂੰ ਅਸੀਂ ਦੇਖਿਆ ਹੈ ਤੇ ਚੌਥੇ ਉਹ ਵੀ?
ਉਹ ਮੈਰਿਡ ਆ, ਉਹ ਫਿਰ ਵੀਡੀਓ ਦੇ ਵਿੱਚ ਘੱਟ ਹੀ ਆਉਂਦੇ, ਪਤਾ ਮੈਰਿਡ ਥੋੜਾ ਹੋ ਜਾਂਦਾ ਨਾ ਮਤਲਬ।
ਜਿੰਨਾ ਤੁਸੀਂ ਵੇਖਣ ਤੁਸੀਂ ਪਤਲੇ ਹੋ ਤੇ ਜਿੰਨਾ ਤੁਸੀਂ ਭਾਰਾ ਜਿਹੜਾ ਹੈਮਰ ਚੱਕ ਕੇ ਜਿਹੜੇ ਸੰਦ ਬਣਾਉਂਦੇ ਹੋ, ਕਿਸਾਨਾਂ ਦੇ ਨਾਲ ਜੁੜੇ, ਫਿਰ ਤੁਸੀਂ ਚਲੋ ਉਹਨੂੰ ਸੋਸ਼ਲ ਮੀਡੀਆ ਤੇ ਕਰਦੇ, ਚਲੋ ਇੱਕ ਆਪਦੀ ਚੀਜ਼ ਨੂੰ ਪ੍ਰਮੋਟ ਕਰਦੇ ਹੋ। ਇੱਕ ਔਖਾ ਟਾਸਕ ਹੁੰਦਾ, ਪਰ ਜਦੋਂ ਅਸੀਂ ਕਰਨ ਲੱਗ ਜਾਂਦੇ ਹਾਂ, ਸਾਰਾ ਕੁਝ ਈਜ਼ੀ ਹੋ ਜਾਂਦਾ ਹੈ।
ਸਭ ਕੁਝ ਈਜ਼ੀ, ਆਪਾਂ ਨੂੰ ਸਿਰਫ 3 ਕੁ ਮੰਥ ਲੱਗਦੇ ਆ ਕੋਈ ਵੀ ਕੰਮ ਸ਼ੁਰੂ ਕਰਨ ਦੇ ਵਿੱਚ, ਆਪਾਂ ਨੂੰ ਉਹਦੇ ਵਿੱਚ ਐਡਜਸਟ ਹੋਣ ਨੂੰ। ਜਦੋਂ ਆਪਾਂ 3 ਮੰਥ, ਉਹ ਆਪਣਾ ਟਾਈਮ ਪੀਰੀਅਡ ਹੀ ਇਦਾਂ ਦਾ ਹੁੰਦਾ ਆ ਕਿ ਉਹਦੇ ਵਿੱਚ ਜਾਂ ਤਾਂ ਕਰੋ ਜਾਂ ਮਰੋ ਵਾਲਾ, ਹਨਾ? ਜਿਹੜਾ ਕਰ ਗਿਆ ਉਹ ਫਿਰ ਤੁਰਿਆ ਰਹਿੰਦਾ ਆ।
ਇੱਕ ਤੁਹਾਡਾ ਜਿਹੜਾ ਮੋਟੂ ਹੈਗਾ, ਉਹਦਾ ਨਾਂ ਕੀ ਸੀ? ਮੈਨੂੰ ਭੁੱਲ ਗਿਆ।
ਉਹ ਮੋਟੂ ਹੀ ਕਹਿੰਦੇ ਅਸੀਂ ਤਾਂ ਉਹਦਾ ਨਾਂ ਨਿੰਦਰ ਆ, ਉਹ ਪੁਰਾਣਾ ਵਰਕਰ ਆ ਸਾਡੇ, ਪੁਰਾਣਾ ਕੰਮ ਕਰਦਾ।
ਅੱਛਾ ਅੱਛਾ
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਕੁੜੀਆਂ ਨੂੰ? ਅੱਜ ਤੁਸੀਂ ਚਲੋ ਫਿਲਮ ਦੇਖਣਾ ਹੈ, ਪਰਿਵਾਰਿਕ ਫਿਲਮ ਹੈ, ਪਹਿਲਾਂ ਤੇ ਦੱਸੋ।
ਹਾਂਜੀ, ਪਰਿਵਾਰਿਕ ਫਿਲਮ ਆ, ਹਾਸਾ ਆ ਬਹੁਤ, ਮਤਲਬ ਤੁਸੀਂ ਆਪਣੀ ਸਾਰੀ ਫੈਮਿਲੀ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਆ ਸਕਦੇ ਹੋ। ਫਿਲਮ ਬਹੁਤ ਸੋਹਣੀ ਆ, ਜ਼ਰੂਰ ਆਇਓ।